ਧਨੀਆ ਕਿਵੇਂ ਲਾਇਆ ਤੀ?
ਰੈਡੀ ਹੈ ਸੁਖੀ? ਇੱਕ ਤੇਰੀ ਮੱਕੀ 'ਚ ਧਨੀਏ ਵਾਲੀ ਵੀਡੀਓ ਬਾਹਲੀ ਵਾਇਰਲ ਹੋਈ ਤੀ, ਇਹ 'ਚ ਧਨੀਆ ਲਾਇਆ ਕਿਵੇਂ ਦਾ, ਕੀ ਮਸਲਾ ਤੀ ਉਹ?
ਹਾਂ ਹਾਂ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ, ਤੁਸੀਂ ਇੱਥੇ ਪਹੁੰਚੇ ਹੋ ਹਨਾ, ਤੁਹਾਡੀ ਸਾਰੀ DHK media ਦੀ ਟੀਮ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਜੀ। ਸ਼ੁਕਰੀਆ ਜੀ।
ਐਤਕੀ ਬਾਈ ਆਪਾਂ ਇੱਕ ਹੋਰ ਤਜਰਬਾ ਕਰਿਆ, ਜਿਵੇਂ ਉਹ ਤੋਂ ਮੱਕੀ ਦਾ ਧਨੀਆ ਲਾਇਆ ਹੀ ਸੀ, ਐਤਕੀ ਇੱਕ ਨਾਲ ਹੋਰ ਤਜਰਬਾ ਕਰਤਾ।
ਹਾਂ, ਮੈਂ ਦੇਖੀ ਹੈ ਨਾ।
ਮੰਨ ਲਾ ਵੀ ਜਿਵੇਂ ਇਹ ਟ੍ਰਾਇਲ ਦੇ ਤੌਰ ਤੇ ਉਦੋਂ ਵੱਡੇ ਸਕੇਲ ਤੇ ਤਾਂ ਆਪਾਂ ਲਾਵਾਂਗੇ, ਇਹ ਆਪਣਾ ਥੋੜਾ ਥਾਂ ਮੰਨ ਲਾ ਵੀ ਬਿਸਵੇਕ ਚ ਵੱਟਾਂ ਪਾਈਆਂ ਬਾਈ, ਉਹਨੂੰ ਆਪਾਂ ਚਾਹੇ ਤਾਂ ਜਿਵੇਂ ਆਲੂਆਂ ਵਾਲਾ ਆਪਣਾ ਜਿੰਦਰਾ ਹੁੰਦਾ ਉਹਦੇ ਨਾਲ ਵੱਟਾਂ ਪਾ ਲਓ ਬਾਈ, ਚਾਹੇ ਕਿਵੇਂ ਮਰਜ਼ੀ, ਜਿਵੇਂ ਆਹ ਵੱਟਾਂ ਨੇ ਬਾਈ ਐਂ ਪਾ ਲਓ ਹਨਾ।
ਅੱਛਾ। ਹਾਂ ਹਾਂ, ਠੀਕ ਆ, ਠੀਕ ਹੈ। ਅੱਛਾ। ਹਾਂ,
ਤੇ ਵੱਟਾਂ ਤੇ ਇੰਨੇ ਇੰਨੇ ਫਰਕ ਤੇ ਮੱਕੀ ਦੇ, ਹਾਂ ਫੁੱਟ ਮੰਨ ਕੇ ਚੱਲ, ਚਾਹੇ ਤੁਸੀਂ 9 ਇੰਚ ਦਾ ਹਿਸਾਬ ਰੱਖਿਓ ਇੰਨੀ ਗਿੱਠ ਦਾ।
ਫੁੱਟ ਫੁੱਟ ਲਗਭਗ ਹੈ ਨਾ, ਫੁੱਟ ਤੋਂ ਵੱਧ ਆ ਇਹ। ਹਾਂ, ਠੀਕ ਹੈ, ਠੀਕ ਹੈ।
ਇਹ ਅਸੀਂ ਵੱਧ ਤਾਂ ਰੱਖਿਆ ਵੀ ਇਹਨਾਂ ਦੇ ਵਿਚਾਲੇ ਬਾਈ ਇੱਕ ਇੱਕ ਬੂਟਾ ਐਤਕੀ ਅਸੀਂ ਮਿਰਚ ਦਾ ਵੀ ਲਾਇਆ,
ਓਕੇ।
ਜਿਹੜਾ ਇਹ ਵੱਧ ਗੈਪ ਛੱਡਤਾ ਇਹ ਤਾਂ ਛੱਡਤਾ ਵੀ ਇਹਨਾਂ ਦੇ ਵਿਚਾਲੇ ਮਿਰਚ ਦੇ ਬੂਟੇ ਵੀ ਲਾਏ ਨੇਗੇ।
ਅੱਛਾ,
ਹੁਣ ਬਾਈ ਤੈਨੂੰ ਉਰੇ ਦਿੰਦੀ ਹੋਊ, ਜਿਵੇਂ ਆਹ ਉਰੇ ਚੁੰਡੀ ਭਰੀ ਦਿੰਦੀ ਹੈ ਤੈਨੂੰ,
ਇੱਥੇ ਹਾਂ ਆਹ ਟੋਆ ਜਿਹਾ ਨਾ।
ਹਾਂ ਇੱਥੇ ਇੱਥੇ ਹੋ ਗਿਆ, ਆਹ ਉਰੇ ਦੇਖ ਹੈਗੀ ਆ ਨਾ ਚੁੰਡੀ ਲਾਈ ਵੀ ਹੈਗੀ, ਇਹਨੂੰ ਆਪਾਂ ਹੁਣ ਹੀ ਕਰਦੇ।
ਹਾਂ, ਇੱਥੇ ਤਾਂ ਨਹੀਂ। ਹਾਂ, ਆਹ ਚੁੰਡੀ ਹੈਗੀ ਉਰੇ। ਹਾਂ ਹਾਂ, ਚੁੰਡੀ ਲਾਈ ਹੋਈ ਹੈ।
ਤੇ ਅਸੀਂ ਆਹ ਉਰੇ ਦੇਖ ਲੈ ਬਾਈ ਚੁੰਡੀ ਲੱਗੀ ਵੀ ਹੈ, ਇੱਥੇ ਆਪਾਂ ਨੂੰ ਪਤਾ ਲੱਗਦਾ ਵੀ ਆਹ ਚੀਜ਼ ਹੈ।
ਠੀਕ ਹੈ। ਹਾਂ ਹਾਂ ਹਾਂ।
ਇੱਥੇ ਬਾਈ ਮੰਨ ਲਾ ਜਿਵੇਂ ਐਂ ਵੱਟਾਂ ਲਾਈਆਂ ਵੀਆਂ ਨੇ, ਕਈ ਭਰਾਵਾਂ ਦੇ ਅੱਜ ਦੀ ਘੜੀ ਬਹੁਤ ਫੋਨ ਆ ਰਹੇ ਨੇ ਵੀ ਬਾਈ ਮੱਕੀ ਦੇ ਵਿੱਚ ਧਨੀਆ ਕਿਵੇਂ ਲਾਈਏ, ਧਨੀਆ ਕਿਵੇਂ ਲਾਈਏ।
ਅੱਛਾ, ਠੀਕ ਹੈ।
ਤੁਸੀਂ ਕੀ ਕਰਨਾ ਬਾਈ, ਜਿਵੇਂ ਆਈ ਆਪਦਾ ਵਾਹਨ 'ਚ ਮੱਕੀ ਲਾ ਦਿਓ, ਵੱਟਾਂ ਪਾਓ ਤੇ ਚੁੰਡੀਆਂ ਨਾਲ ਬਾਈ ਇਹ ਲਾ ਦਿਓ, ਆਪਣੀ ਮੱਕੀ ਲਾ ਦਿਓ।
ਓਕੇ, ਵੱਟਾਂ ਪਾ ਕੇ ਮੱਕੀ ਲਾ ਦਿਓ।
ਤੁਹਾਨੂੰ ਥੋੜ੍ਹੀ ਲੇਬਰ ਲਾਉਣੀ ਪਊ ਨਾ ਬਾਈ, ਲੇਬਰ ਨੂੰ ਵੀ ਕੰਮ ਮਿਲੂ, ਉਹ ਵੀ ਭੈਣ ਭਰਾ ਆਪਣੇ ਸਿਰ ਤੇ ਹੀ ਹੁੰਦੇ ਹੈਗੇ ਹਨਾ।
ਹਾਂ, ਬਿਲਕੁਲ ਬਿਲਕੁਲ।
ਤੇ ਉਦੋਂ ਬਾਅਦ ਬਾਈ ਜਦੋਂ ਮੱਕੀ ਲਾਤੀ, ਮੱਕੀ ਦੇ ਨਾਲ ਹੀ ਇਹਦੇ ਵਿਚਾਲੇ ਦੋ ਦੋ ਤਿੰਨ ਤਿੰਨ ਥਾਵੇਂ ਮੰਨ ਲਓ ਵੀ ਜਿਵੇਂ ਉਰੇ ਲਾਤਾ, ਉਰੇ ਲਾਤਾ, ਉਰੇ ਲਾਤਾ, ਧਨੀਆ ਲਾ ਦਿਓ, ਚਾਹੇ ਇੱਧਰ ਲਾ ਦਿਓ, ਚਾਹੇ ਵੱਟ ਦੇ ਇੱਧਰ ਲਾ ਦਿਓ, ਇੱਧਰ ਲਾ ਦਿਓ, ਜਿਵੇਂ ਆਹ ਉਰੇ ਲਾ ਦਿਓ, ਆਹ ਉਰੇ ਲਾ ਦਿਓ, ਆਹ ਉਰੇ ਲਾ ਦਿਓ ਹਨਾ, ਲਾਤਾ।
ਹੂੰ। ਹਾਂ, ਤਿੰਨ ਚੁੰਡੀਆਂ। ਠੀਕ, ਠੀਕ ਹੈ। ਹੂੰ। ਹਾਂ।
ਉਦੋਂ ਬਾਅਦ ਪਰ ਜਦੋਂ ਆਪਾਂ ਇਹਨੂੰ ਪਾਣੀ ਲਾਉਣਾ, ਫਿਰ ਬਾਈ ਤਹਾਂ ਕੱਲੀ ਸਲਾਹ ਵੀ ਆਉਣੀ ਚਾਹੀਦੀ ਹੈ, ਸਿੱਲੀ ਆਉਣੀ ਚਾਹੀਦੀ ਹੈ।
ਹੂੰ। ਵੀ ਵੀ ਥੋੜ੍ਹਾ ਥੋੜ੍ਹਾ ਪਾਣੀ ਲਾਉਣਾ, ਥੱਲੇ ਥੱਲੇ ਪਾਣੀ ਹੋਵੇ।
ਹਾਂ, ਜਿਵੇਂ ਹੁਣ ਆਹ ਕਿਆਰੀਆਂ ਦੇ ਉਰੇ ਉਰੇ ਤੱਕ ਪਾਣੀ ਲੱਗਿਆ ਪਿਆ, ਕੋਸ਼ਿਸ਼ ਕਰੋ ਵੀ ਆਪਾਂ ਜਿਵੇਂ ਅੱਜ ਪਾਣੀ ਲਾਤਾ ਉਹ ਥੋੜ੍ਹਾ ਥੋੜ੍ਹਾ ਲਾਓ, ਦੇਖ ਕੇ ਸੌਣ ਨਹੀਂ ਛੱਡਣਾ ਹੈਗਾ, ਥੋੜ੍ਹਾ ਥੋੜ੍ਹਾ ਲਾਓ, ਉਹਦੇ ਨਾਲ ਦੇਖੋ ਸਲਾਬ ਕਿੱਥੇ ਤੱਕ ਜਾਂਦੀ ਆ।
ਹਾਂ ਹਾਂ, ਠੀਕ ਆ, ਠੀਕ ਆ,
ਦੂਜੇ ਦਿਨ ਹੱਥ ਨੇ ਫੇਰ ਥੋੜ੍ਹਾ ਥੋੜ੍ਹਾ ਲਾ ਦਿਓ, ਉਹਨੇ ਫੇਰ ਸਾਰਾ ਹੀ ਕਵਰ ਕਰ ਲੈਣਾ ਬਾਈ।
ਠੀਕ ਆ। ਓਕੇ।
ਧਨੀਆ ਓਨਾ ਜ਼ਿਆਦਾ ਗਰੋ ਕਰੂਗਾ ਜਿੰਨੀ ਇਹਦੀ ਜਿਹੜੀ ਜੜ ਆ ਉਹਨੂੰ ਸਿੱਲ ਮਿਲੂਗੀ ਤੇ ਉਹ ਖੁੱਲੀ ਰਹੂਗੀ।
ਹਾਂ, ਪੋਲਾ ਰਹੂਗਾ ਜਮਾ ਤਾਹਾਂ ਤੋਂ ਬੈੱਡ।
ਹਾਂ, ਨਹੀਂ ਫਿਰ ਹਾਂ ਬੈੱਡ ਪੋਲਾ ਰਹੂਗਾ, ਨਹੀਂ ਫਿਰ ਇਹਦੀ ਜੜ ਨੂੰ ਬਾਈ ਜਦੋਂ ਆਪਣੇ ਵਾਹਣ ਸੁੱਕਦੇ ਹੈਗੇ, ਜਿਵੇਂ ਆਹ ਦੇਖ ਲੈ ਤਰੇੜਾਂ ਪਈਆਂ, ਫਿਰ ਇਹ ਮਿੱਟੀ ਆਪਸ ਵਿੱਚ ਇਕੱਠੀ ਹੋਈ ਆ, ਡਾਕਰ ਵਾਹਣ ਵਾਲੀ ਮਿੱਟੀ ਆ ਬਾਈ।
ਹਾਂ ਹਾਂ ਹਾਂ, ਇਹ ਟਾਈਟ ਹੋ ਗਈ। ਹਾਂ, ਠੀਕ ਹੈ।
ਇਸੇ ਕਰਕੇ ਬਾਈ ਐਤਕੀ ਇਹਦੇ ਵਿੱਚ ਮਿਰਚਾਂ ਵੀ ਲਾਤੀਆਂ। ਤੇ ਹੁਣ ਭਰਾਵੋ ਧਨੀਏ ਦਾ ਤੁਸੀਂ ਬੀਜ ਕਿਹੜਾ ਲਿਆਉਣਾ ਬਾਈ?
ਮਿਰਚ ਦਾ ਤਜਰਬਾ। ਹਾਂ, ਇਹ ਚੀਜ਼ ਜ਼ਰੂਰ ਦੱਸਣੀ ਸੀ।
ਬਹੁਤ ਵੀਰਾਂ ਦੇ ਫੋਨ ਆਉਂਦੇ ਆ ਬਾਈ ਬੀਜ ਕਿਹੜਾ ਲਈਏ, ਜਿਹੜੀ ਸਭ ਤੋਂ ਮੇਨ ਵੱਡੀ ਗੱਲ ਆ।
ਹਾਂ,
ਪਹਿਲੀ ਗੱਲ ਹਾਂ
ਤੇ ਇਹਦਾ ਇੱਕ ਸਵਾਲ ਮੈਂ ਨਾਲ ਹੀ ਹੋਰ ਕਰ ਦਿੰਦਾ, ਬੀਜ ਦੇ ਨਾਲ ਹੀ ਇਹ ਲਾਉਣ ਦਾ ਟਾਈਮ ਵੀ ਦੱਸ ਦੇ ਵੀ ਕਿੱਥੇ ਕਿੰਨੀ ਤਰੀਕ ਤੱਕ ਆਪਾਂ ਲਾ ਸਕਦੇ ਹਾਂ, ਜਿਵੇਂ ਹੁਣ ਅਪ੍ਰੈਲ ਚੱਲੀ ਜਾਂਦਾ, ਇਹ ਹੁਣ ਵੀ ਫੋਨ ਆਈ ਜਾਂਦੇ ਸੀਗੇ।
ਇਹਨੂੰ ਬਾਈ ਆਪਾਂ 15 ਮਈ ਤੱਕ ਲਾ ਸਕਦੇ ਹਾਂ।
15 ਮਈ ਤੱਕ। ਓਕੇ,
ਮੰਨ ਲਾ ਜਿਵੇਂ ਅੱਜ 18-19 ਅਪ੍ਰੈਲ ਹੋ ਗਈ, 15 ਮਈ ਤੱਕ ਆਪਾਂ ਲਾ ਸਕਦੇ ਹਾਂ।
ਅਪ੍ਰੈਲ ਹੋ ਗਈ। ਹਾਂ, ਮਹੀਨਾ ਰਹਿੰਦਾ ਹਜੇ ਮਿੱਤਰੋ।
ਪਰ ਕੋਸ਼ਿਸ਼ ਕਰੋ ਕਣਕ ਵੱਢਣ ਤੋਂ ਬਾਅਦ ਜਦੋਂ ਆਪਣੇ ਵਾਹਨ ਚੋਂ ਤੂੜੀ ਬਣ ਗਈ ਹਨਾ, ਨਾਲ ਦੀ ਨਾਲ ਉਹਨੂੰ ਵਾਹਨ ਨੂੰ ਅੱਗ ਨਾ ਲਾਓ, ਵਿੱਚ ਹੀ ਵਾਹ ਕੇ ਮਲੀਆ ਮੇਟ ਕਰਕੇ ਉਹਦੀਆਂ ਵੱਟਾਂ ਪਾ ਦਿਓ।
ਹੂੰ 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 ਹੂੰ। ਓਕੇ। ਠੀਕ ਹੈ।
ਵਾਹਨ ਨੂੰ ਚੰਗੀ ਤਰ੍ਹਾਂ ਵਾਹ ਦਿਓ, ਪੂਰੀ ਚੰਗੀ ਤਰ੍ਹਾਂ ਮਲਾਈ ਕਰ ਦਿਓ, ਪੀਕ ਬਣਾ ਦਿਓ ਤੇ ਉਵੇਂ ਉਹਦੀਆਂ ਵੱਟਾਂ ਪਾ ਕੇ ਵਿੱਚ ਮੱਕੀ ਲਾ ਦਿਓ।
ਪੀਕ ਪੀਕ ਬਣਾ ਦਿਓ ਜਮਾਂ। ਹੂੰ। ਹੂੰ। ਠੀਕ ਹੈ।
ਤੇ ਮੱਕੀ ਲਾ ਕੇ ਜਿਹੜਾ ਧਨੀਆ ਲਾਉਣਾ ਤੁਸੀਂ, ਉਹ ਕੀ ਕਰਨਾ, ਚਾਹੇ ਤਾਂ ਬਾਜ਼ਾਰ ਦੇ ਵਿੱਚ ਜਿੰਨੀਆਂ ਤਕੜੀਆਂ ਕੰਪਨੀਆਂ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਲੋਕਾਂ ਨੂੰ ਪਤਾ ਹੀ ਆ, ਜਿਹੜੀਆਂ ਬੀਜਾਂ ਦੇ ਵਿੱਚ ਤਕੜੀਆਂ ਕੰਪਨੀਆਂ ਆਉਂਦੀਆਂ ਨੇ ਉਹਨਾਂ ਦਾ ਬੀਜ ਲਿਆਓ, ਜਾਂ ਫਿਰ ਤੁਸੀਂ ਚੁੱਪ ਕਰਕੇ ਤੁਹਾਨੂੰ ਜਾਣਾ ਪੈਣਾ ਇੱਧਰ ਆਪਣੇ ਪਟਿਆਲੇ ਦੇ ਏਰੀਏ 'ਚ।
ਓਕੇ। ਹੂੰ। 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 ਅੱਛਾ, ਉੱਥੇ ਕੋਈ ਸਪੈਸ਼ਲ ਹੈ?
ਹਾਂ, ਉਧਰ ਮੰਨ ਲਓ ਵੀ ਗਰਮੀ ਵਾਲਾ ਧਨੀਆ ਆਮ ਹੀ ਮਿਲਦਾ।
ਠੀਕ ਹੈ।
ਉਹ ਏਰੀਏ 'ਚ ਸਨੌਰ ਵਾਲੇ ਇਲਾਕੇ 'ਚ ਲੋਕ ਬਹੁਤ ਲਾਉਂਦੇ ਆ।
ਹਾਂ ਹਾਂ, ਬਾਹਲੇ ਲਾਉਂਦੇ ਉੱਧਰ। ਹਾਂ,
ਜਿੱਥੋਂ ਘਨੌਰ ਤੋਂ ਨਹੀਂ ਜਿੱਤਿਆ ਉਹ ਗੁਰਲਾਲ ਘਨੌਰ, ਉਹ ਏਰੀਏ 'ਚ ਮੰਨ ਲਾ ਵੀ ਲੋਕ ਬਹੁਤ ਲਾਉਂਦੇ ਆ।
ਗਰਲਾਲ ਘਨੌਰ ਕਬੱਡੀ ਵਾਲਾ। ਠੀਕ ਹੈ।
ਆਪਾਂ ਤੋਂ ਬਾਅਦ 'ਚ ਦੇਖ ਕੇ ਲੋਕਾਂ ਨੇ ਉਧਰ ਬਹੁਤ ਹੰਬਲਾ ਮਾਰਿਆ ਤੇ ਉਹ ਲਾਉਣ ਲੱਗ ਗਏ।
ਠੀਕ ਹੈ।
ਗਰਮੀ ਵਾਲਾ ਧਨੀਆ ਕਹਿ ਕੇ, ਜਿਹਨੂੰ ਆਪਾਂ ਹਾੜੂ ਧਨੀਆ ਕਹਿ ਜਾਂਦੇ ਆ, ਉਹ ਧਨੀਆ ਲੈ ਲਓ, ਉਹ ਲਾ ਦਿਓ।
ਹਾਂ ਹਾਂ ਹਾਂ। ਠੀਕ ਹੈ।
ਉਦੋਂ ਬਾਅਦ 'ਚ ਜਦੋਂ ਧਨੀਆ ਹੋ ਗਿਆ ਹਰਾ ਬਾਈ, ਹਨਾ, ਫੇਰ ਇਹ ਤੇ ਉਦੋਂ ਬਾਅਦ ਜਿਵੇਂ ਠੰਡੀਆਂ ਸਪਰੇਹਾਂ ਕਰਦੀਆਂ ਨੇ ਤੁਸੀਂ, ਜਿਵੇਂ ਆਪਣੇ NPK ਵਗੈਰਾ ਆ ਜਾਂਦੇ ਨੇਗੇ, ਹਨਾ, ਉਹਦੇ ਮੰਨ ਲਓ ਵੀ ਜੇ ਆਪਾਂ ਕਿਉਂ ਆਪਣੀਆਂ ਜ਼ਮੀਨਾਂ ਬਾਈ ਤੈਨੂੰ ਪਤਾ ਸਾਰੀਆਂ ਤਾਂ ਔਰਗੈਨਿਕ ਨਹੀਂ ਹੈਗੀਆਂ, ਹਨਾ, ਜ਼ਮੀਨਾਂ ਆਪਣੀਆਂ ਖਾਦ ਤੇ ਲੱਗੀਆਂ ਵੀਆਂ ਨੇ, ਤਾਂ ਉਹਦੇ ਬਾਈ ਤੁਸੀਂ NPK ਹੋ ਗਿਆ, ਕੈਲਸ਼ੀਅਮ ਹੋ ਗਿਆ, ਇਹ ਚੀਜ਼ਾਂ ਦੀਆਂ ਮੰਨ ਲਓ ਵੀ ਹਫਤੇ ਹਫਤੇ ਬਾਅਦ ਸਪਰੇਅ ਕਰੀ ਜਾਇਓ।
ਹੂੰ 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 ਹੂੰ। ਅੱਛਾ। ਠੀਕ ਹੈ, ਠੀਕ ਹੈ। ਹਾਂ। ਬਿਲਕੁਲ। ਠੀਕ ਹੈ। ਓਕੇ।
ਮੈਂ ਕਹਿੰਦਾ ਵੀ ਧਨੀਆ ਕੁੱਲ ਜਿੱਦਣੇ ਤੁਹਾਡਾ 30 ਕੁ ਦਿਨਾਂ ਦਾ ਹੋਊਗਾ, ਇਹ 9ਵੇਂ 10ਵੇਂ ਦਿਨ 7 ਤੋਂ ਲੈ ਕੇ 14 ਦਿਨਾਂ ਦੇ ਵਿੱਚ ਵਿੱਚ ਇਹਨੇ ਪੂਰਾ ਨਿਕਲ ਆਉਣਾ, ਪੂਰਾ ਫੁੱਲ, ਮਤਲਬ 7ਵੇਂ ਦਿਨ ਨਿਕਲਣ ਲੱਗ ਜਾਂਦਾ।
ਠੀਕ ਹੈ। ਹੂੰ। ਅੱਛਾ। ਠੀਕ ਹੈ।
ਉਹ ਆਪਣੇ ਪਾਣੀ ਤੇ ਡਿਪੈਂਡ ਹੁੰਦਾ ਗਾ।
ਠੀਕ ਹੈ।
ਉਦੋਂ ਬਾਅਦ ਆਪਾਂ ਇਹਨੂੰ ਬਚਾਉਣਾ ਮੱਚਣ ਤੋਂ, ਵੀ ਲੋਆਂ ਨਾ ਪੈਣ।
ਠੀਕ ਹੈ। ਠੀਕ ਹੈ। ਹਾਂ, ਉਹ ਕਿਵੇਂ ਬਚੂ?
ਹਾਂ, ਉਹ ਬਾਈ ਬਸ ਫਿਰ ਵੀ ਜਿਵੇਂ ਸ਼ਾਮ ਦੇ ਸਮੇਂ ਜਿਹੜੀਆਂ ਇਹ ਕੈਲਸ਼ੀਅਮ ਵਗੈਰਾ ਦੀਆਂ ਜਾਂ ਇਹ ਦੂਜੀਆਂ NPK ਵਗੈਰਾ ਦੀਆਂ ਇਹ ਠੰਡੀਆਂ ਸਪਰੇਹਾਂ ਕਰਦੀਆਂ ਨੇ, ਜਿਵੇਂ ਕੈਲਸ਼ੀਅਮ ਵਗੈਰਾ ਹੋ ਗਿਆ ਜਾਂ ਹੋਰ ਕਈ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਜ਼ਮੀਨ ਨੂੰ ਆਪਾਂ ਕਹਿ ਦਈਏ ਵੀ ਠੰਡਾ ਰੱਖਦੀਆਂ ਨੇਗੀਆਂ ਉਹਦੇ ਨਾਲ।
ਹਾਂ। ਹਾਂ, ਉਹੀ ਬਚਾਉਣਗੇ ਇਹਨੂੰ। ਹੂੰ।
ਬਾਕੀ ਜਿਹੜਾ ਨੂੰ ਪਾਣੀ ਆ ਬਾਈ, ਦੂਜੇ ਤੀਜੇ ਦਿਨ, ਦੂਜੇ ਤੀਜੇ ਦਿਨ ਮੋੜੀ ਰੱਖੋ।
ਠੀਕ ਹੈ। ਹਾਂ। ਓਕੇ।
ਕੋਸ਼ਿਸ਼ ਕਰੋ ਜੇ ਤੁਹਾਡੇ ਕੋਲੇ ਫੁਹਾਰੇ ਵਾਲਾ ਸਿਸਟਮ ਹੈਗਾ ਜਾਂ ਉਹ ਪ੍ਰੈਸ਼ਰ ਗੰਨ ਜੀ ਹੈਗੀ, ਰੋਜ਼ ਸ਼ਾਮ ਨੂੰ ਬਾਈ ਇਹ ਤੇ ਪਾਣੀ ਛਿੜਕੋ ਪੂਰਾ ਵਧੀਆ।
ਹਾਂ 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 ਹਾਂ। ਸ਼ਾਮ ਨੂੰ।
ਹਾਂ,
ਕਈ ਬੰਦੇ ਦੁਪਹਿਰੇ ਛਿੜਕਦੇ ਨੇ, ਕਹਿੰਦੇ ਕਮਲਾਇਆ ਜਿਹਾ ਖੜਾ ਹੈ।
ਦੁਪਹਿਰੇ ਤਾਂ ਬਾਈ ਫਿਰ ਜਦੋਂ ਕਮਲਾਇਆ ਜਾਂਦਾ ਉਹਤੇ ਆਪਾਂ ਉਹ ਤੋਂ ਪਾਣੀ ਛਿੜਕ ਦਿੰਦੇ ਆ, ਉਹ ਫਿਰ ਜਮੀ ਝੰਡੋ ਚੋਦ ਜਾਂਦੀ ਹੈਗੀ ਤੇ ਉਹ ਗਰਮ ਸਰਦ ਹੋ ਜਾਂਦਾ, ਸੁੱਕ ਜਾਂਦਾ।
ਹਾਂ। ਹਾਂ। ਠੀਕ ਹੈ।
ਸ਼ਾਮ ਨੂੰ 5 ਵਜੇ ਤੋਂ ਬਾਅਦ ਇਹ ਤੇ ਬਾਈ ਪਾਣੀ ਛਿੜਕੋ, ਕੋਸ਼ਿਸ਼ ਕਰੋ, ਬਹੁਤ ਵਧੀਆ।
ਹੂੰ।
ਤੇ ਜਿਹੜੀ ਆਹ ਚੀਜ਼ ਆ, ਵਾਹਣ ਗਿੱਲਾ ਹੀ ਰਹਿਣਾ ਚਾਹੀਦਾ ਲਗਾਤਾਰ ਹੀ।
ਹੂੰ। ਲਗਾਤਾਰ ਹੀ। ਓਕੇ।
ਜੇ ਸੁੱਕ ਗਿਆ ਤਾਂ ਇਹਨੂੰ ਆਲੇ ਦੁਆਲੇ ਛੇਕ ਨਹੀਂ ਮਾਰ ਦੇਣਾ।
ਹੂੰ।
ਧਨੀਆ ਤਾਂ ਨਾ ਬੜਾ ਕੋਮਲ ਹੁੰਦਾ, ਬੜਾ ਸੋਹਲ ਹੁੰਦਾਗਾ, ਇਹਨੂੰ ਉਹ ਨਹੀਂ ਮਾਰ ਦੇਣਾਗਾ।
ਹੂੰ। ਸੋਹਲ ਹੁੰਦਾ ਹੈ ਨਾ। ਹੂੰ।
ਤੇ ਬਾਕੀ ਭਰਾਵੋ, ਜਿਵੇਂ ਮੌਕੇ ਮੌਕੇ ਤੇ ਤੁਹਾਨੂੰ ਹੋਰ ਵੀ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ।
ਠੀਕ ਹੈ। ਬਿਲਕੁਲ।
ਇਹ ਧਨੀਆ ਆਪਣਾ ਹਫ਼ਤੇ ਤੱਕ ਹਰਾ ਹੋ ਜਾਣਾ ਤੇ ਰੱਬ ਸੁੱਖ ਰੱਖੇ।
ਓਕੇ।
ਤੇ ਬਾਕੀ ਕਹਿੰਦੇ ਹੁੰਦੇ ਨੇ ਕਰਮਾਂ ਦੇ ਸਿਰ ਤੇ ਆ, ਕਹਿੰਦੇ ਜੇ ਰੱਬ ਨੂੰ ਮਨਜ਼ੂਰ ਆ ਤਾਂ ਬੰਦਾ ਪੁੱਠੇ ਪੈਰੀਂ ਅਸਮਾਨ ਚੜ ਜਾਂਦਾਗਾ, ਜੇ ਦਾਤੇ ਨੂੰ ਨਹੀਂ ਮਨਜ਼ੂਰ ਤਾਂ ਹੋਆ।
ਬਿਲਕੁਲ। ਹੂੰ। ਹੂੰ।
ਮੈਂ ਦਾਅਵੇ ਨਾਲ ਕਹਿਣਾ ਵੀ ਜੇ ਤੁਸੀਂ ਇੱਕ ਕਿੱਲਾ ਲਾਉਣੇ ਹੋ ਤਾਂ ਇੱਕ ਕਿੱਲਾ ਬਾਈ 55 ਤੋਂ ਲੈ ਕੇ 1.25 ਲੱਖ ਰੁਪਏ ਤੱਕ ਮੈਂ ਵਿਕਦਾ ਆਪਦੀਆਂ ਅੱਖੀਂ ਦੇਖਿਆ ਪਿਆ।
ਹੂੰ। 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 ਅੱਛਾ, ਇਹਦੀ ਸੇਲ ਫਿਰ ਕਿੱਥੇ?
35 ਦਿਨਾਂ ਦਾ ਧਨੀਆ ਬਾਈ।
ਸੱਚ ਇਹ ਵੀ ਯਾਰ ਮੇਨ ਗੱਲ ਆ ਹਨਾ, ਜਿਹੜੇ ਨਵੇਂ ਦਰਸ਼ਕ ਬੰਦੇ ਜਿਹੜੇ ਪੁਰਾਣੀਆਂ ਵੀਡੀਓ ਦੇਖਦੇ ਨੇ ਤਾਂ ਉਹ ਚੱਲ ਜੁੜੇ ਹੋਏ ਨੇ, ਜਿਹੜੇ ਨਵੇਂ ਬੰਦੇ ਅੱਜ ਜੁੜਨਗੇ ਆਪਣੀ ਵੀਡੀਓ ਦੇਖ ਕੇ, ਉਹ ਵਿਕਣ ਦਾ ਪੁੱਛਣਗੇ ਵੀ ਕਿੱਥੇ ਕਿੱਥੇ ਵਿਕਦਾ ਬਾਈ ਇਹ?
ਹੂੰ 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 ਵਿਕਣ ਦਾ ਬਾਈ ਜੇ ਤੁਸੀਂ ਚੀਜ਼ ਪੈਦਾ ਕਰ ਲਈ ਨਾ, ਤਾਂ ਇੱਕ ਵਾਰੀ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ।
ਹੂੰ।
ਜਿਹੜੇ ਚੰਡੀਗੜ੍ਹ ਸਾਈਡ ਦੇ ਵਪਾਰੀ ਨੇਗੇ, ਹਨਾ, ਜਾਂ ਮਲੇਰਕੋਟਲੇ ਦੇ ਵਪਾਰੀ ਨੇ, ਉਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਫਲਾਣੇ ਥਾਂ ਤੇ ਧਨੀਆ ਲੱਗਿਆ ਪਿਆ, ਉਹ ਬਈ ਗੱਡੀ ਚੱਕ ਕੇ ਉਰੇ ਆਉਂਦੇ ਆ।
ਹੂੰ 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 ਹੂੰ
ਤੇ ਉਹਨਾਂ ਨੇ ਜਦੋਂ ਤੁਹਾਡੇ ਧਨੀਏ ਦੀ ਹਾਲਾਤ ਦੇਖੇ ਵੀ ਕਿਵੇਂ ਆ ਫਸਲ, ਹਾਂ, ਉਹ ਤੁਹਾਨੂੰ ਜੇ ਲੱਖ ਰੁਪਈਆ ਗਾ ਤਾਂ ਤੁਹਾਨੂੰ 25,000 ਰੁਪਈਆ ਪਹਿਲਾਂ ਦੇ ਜਾਣਗੇ ਵੀ ਚੱਕ ਫੜ, ਲੱਖ ਰੁਪਈਏ ਦਾ ਸਾਡਾ ਹੋ ਗਿਆ, ਵੀ ਸਾਡੀ ਲੇਬਰ ਆਊਗੀ ਤੇ ਇਹਨੂੰ ਪਾਣੀ ਲਾ ਕੇ ਰੱਖਦੀ ਗੁੱਟੀਆਂ ਬੰਨ੍ਹ ਬੰਨ੍ਹ ਕੇ।
ਠੀਕ ਹੈ। ਕੁਆਲਿਟੀ ਦੇਖੀ ਹੈ ਨਾ। ਹਾਂ। ਹੂੰ ਠੀਕ ਹੈ। ਹਾਂ।
ਉਹ ਜਿਵੇਂ ਉਹਨਾਂ ਦਾ ਹਿਸਾਬ ਹੁੰਦਾ, ਚਾਹੇ ਮੰਨ ਲਾ ਪਹਿਲਾਂ ਵਿੱਘਾ ਪੱਟ ਕੇ ਲੈ ਜਾਣ, ਉਦੋਂ ਵਿੱਘਾ ਵਿੱਘਾ ਕਰਕੇ 5-4 ਦਿਨਾਂ 'ਚ ਖਤਮ ਕਰ ਦੇਣ।
ਠੀਕ ਹੈ। ਹਾਂ। ਹੂੰ
ਕਿ ਉਹਨਾਂ ਨੇ ਬਾਈ ਜਿਹੜੀ ਆਪਣੀ ਚੰਡੀਗੜ੍ਹ ਮੰਡੀ ਲੱਗਦੀ ਹੈ ਨਾ, ਕਿਸਾਨ ਮੰਡੀ ਜਾਂ ਦੂਜੀ ਮੰਡੀ, ਉੱਥੇ ਚੰਡੀਗੜ੍ਹ ਸਭ ਕੁਝ ਹਜਮ ਹੁੰਦਾ।
ਠੀਕ ਹੈ। ਹਾਂ। ਹੂੰ ਓਕੇ।
ਇਹ ਜਾਂਦਾ ਬਾਈ ਮਹਿੰਗੇ ਮਹਿੰਗੇ ਰੈਸਟੋਰੈਂਟਾਂ ਦੇ ਵਿੱਚ, ਤਾਜ ਵਰਗੇ ਹੋ ਗਏ, ਸੁੱਖ ਵਿਲਾਸ ਦੇ ਵਿੱਚ ਹੋ ਗਿਆ ਬਾਈ।
ਮੌਲਾਂ 'ਚ ਵਿਕਦਾ ਫਿਰ ਇਹ। ਆਏ ਹਾਏ
ਸੁੱਖ ਵਿਲਾਸ ਦੇ ਵਿੱਚ ਜੇ ਕਿਸੇ ਨੇ ਕਹਤਾ ਵੀ ਧਨੀਆ ਚਾਹੀਦਾ ਹੈ, ਧਨੀਏ ਦੀ ਚਟਨੀ ਚਾਹੀਦੀ ਆ, ਉਹ ਸੁੱਖੀ ਸ਼ੇਰਗਿੱਲ ਦੇ ਖੇਤੋਂ ਗਿਆ ਹੋਇਆ ਜਾਊ ਭਰਾਵੋ।
ਆਏ ਹਾਏ, ਉਹ ਫਿਰ ਸੁੱਖੀ ਸ਼ੇਰਗਿੱਲ ਦੇ ਖੇਤੋਂ ਜਾਊ। ਹਾਂ, ਆਰਗੈਨਿਕ ਜਾਊ।
ਉੱਥੇ ਇਹੀ ਆਪਣੇ ਵਾਲਾ ਲੱਖ ਰੁਪਈਏ ਦਾ ਧਨੀਆ, ਤੂੰ ਐ ਮੰਨ ਲੈ ਵੀ ਉੱਥੇ ਮਾੜੀ ਜਿਹੀ ਧਨੀਆ ਤੂੰ ਲਾ ਲਾ ਸੁੱਖ ਵਿਲਾਸ ਦੇ ਵਿੱਚ, ਐ ਨਹੀਂ ਪਤਾ 1000 ਰੁਪਈਏ ਦੀ ਮਿਲੇ, 1000 ਰੁਪਈਏ ਦੀ ਪਲੇਟ ਬਾਈ।
ਹਾਂ, ਧਨੀਏ ਦੀ ਚਟਣੀ 90 ਰੁਪਈਏ ਦੀ ਪਲੇਟ। ਹੈਂ?
90 90 ਵਾਲਾ ਕਿਹੜਾ ਸੁੱਖ ਵਿਲਾਸ ਦੇ ਵਿੱਚ ਕਮਰੇ ਹੀ ਬਾਈ 10-10 ਹਜ਼ਾਰ ਤੋਂ ਸ਼ੁਰੂ ਹੁੰਦੇ ਨੇਗੇ ਉਹ ਤੇ।
ਅੱਛਾ ਜੀ। ਫਿਰ ਮੈਂ ਤਾਂ ਛੋਟਾ ਖੜ ਗਿਆ ਸੀ, ਮੈਂ ਧਨੌਲੇ ਹੀ ਖੜ ਗਿਆ ਸੀ।
ਨਾ ਨਾ ਬਾਈ, ਤੂੰ ਧਨੌਲੀ ਖੜ ਗਿਆ ਤੀ। ਤੇ 10 ਰੁਪਈਏ ਦੀ ਤਾਂ ਬਾਈ ਉਦੋਂ ਇਹਦੀ ਐਡੀ ਕੁ ਗੁੱਟੀ ਮਿਲਦੀ ਹੈ ਜਿਹੜੀ ਮੈਂ ਵੇਚਦਾ ਰਿਹਾ, ਉਂਗਲ ਕੁ ਜਿੰਨੀ ਹੁੰਦੀ ਤੀ।
ਅੱਛਾ। ਠੀਕ ਹੈ। ਹਾਂ
ਮੰਨ ਲਓ ਬਾਜ਼ਾਰ ਦੇ ਵਿੱਚ ਗਰਾਊਂਡ ਰੇਟ ਤੇ ਯੂਪੀ ਵਾਲੇ ਭਈਆਂ, ਬਿਹਾਰ ਵਾਲੇ ਭਈਆਂ ਦੇ ਵਿੱਚ ਖੜ ਕੇ 10 ਰੁਪਈਆਂ ਦੀ ਐਡੀ ਗੁੱਟੀ।
ਹਾਂ ਹਾਂ ਹਾਂ। ਠੀਕ ਹੈ।
ਫਿਰ ਉਹ ਲੱਖ ਲੱਖ ਰੁਪਈਏ ਦਾ ਕਿੱਲੇ ਚੋਂ ਚੱਕ ਲੈਂਦੇ ਆ।
ਠੀਕ ਹੈ। ਓਕੇ।
55,000 ਦਾ ਵੀ ਹੋ ਸਕਦਾ ਤੁਹਾਡਾ, 1.25 ਲੱਖ ਦਾ ਵੀ ਹੋ ਸਕਦਾ।
ਹੂੰ ਮਿਹਨਤ ਤੇ ਆ ਵੀ ਜਿਹੋ ਜਿਹਾ ਬਣਾ ਲਓਗੇ।
ਉਹ ਤੁਹਾਡੀ ਮਿਹਨਤ ਦੇ ਸਿਰ ਤੇ ਜਿੰਨੀ ਕਰੋਗੇ। ਉਦੋਂ ਇਹ ਇੰਨਾ ਕੀ ਹੁੰਦਾ 35 ਦਿਨਾਂ ਦਾ, ਤੇ ਉਹ ਫਿਰ ਕੱਚੇ ਕੱਚੇ ਨੂੰ ਲੈਰੇ ਲੈਰੇ ਨੂੰ ਹੀ ਚੱਕ ਲੈਂਦੇ ਵੀ ਆ ਜਾਓ।
ਹੂੰ
ਫਿਰ ਉਹ ਜਾ ਕੇ ਚਾਹੇ ਸਟੋਰ 'ਚ ਸਾਂਭਣ, ਚਾਹੇ ਸਿੱਧਾ ਮੰਡੀ ਚ ਲਾਉਣ, ਉਹ ਉਵੇਂ ਕਰ ਲੈਂਦਾ ਬਾਈ।
ਠੀਕ ਹੈ। ਹੂੰ
ਸੋ ਭਰਾਵੋ, ਤੇ ਤੁਸੀਂ ਚੰਗੇ ਕਮਾਈ ਕਰ ਸਕਦੇ, ਕਿਉਂ ਬਈ ਕਣਕ ਤੋਂ ਬਾਅਦ ਆਪਣੇ ਸਾਰੇ ਵਾਹਣ ਵਿਹਲੇ ਹੁੰਦੇ ਆਗੇ।
ਬਿਲਕੁਲ ਬਾਈ ਬਿਲਕੁਲ, ਹਾਂ, 2 ਮਹੀਨੇ ਵਾਹਣ ਵਿਹਲੇ ਆ।
ਹਾਂ ਬਿਲਕੁਲ ਬਾਈ, ਖਾਸ ਤੌਰ ਤੇ ਕਾਮਯਾਬ ਵੱਧ ਉੱਥੇ ਆ ਜਿੱਥੇ ਨਹਿਰਾਂ ਦਾ ਲਵੇ ਆ, ਨਹਿਰਾਂ ਦਾ ਪਾਣੀ ਲੱਗਦਾ।
ਓਕੇ, ਠੀਕ ਹੈ।
ਹਾਂ, ਨਹਿਰੀ ਪਾਣੀ ਇਹਨੂੰ ਬਾਹਲਾ ਮੇਨ ਚੀਜ਼ ਹੈਗੀ।
ਮੇਨ ਗੱਲ ਆ।
ਸੋ ਠੀਕ ਆ ਭਰਾਵੋ, ਧੰਨਵਾਦ, ਮਿਹਰਬਾਨੀ, thank you, love you all ਬਾਈ ਜੀ।
ਠੀਕ ਹੈ।